aam aadmi party ਨੂੰ ਅੱਜ ਦੋ ਵੱਡੇ ਝਟਕੇ ਮਿਲੇ ਨੇ। ਇੱਕ ਉਹਨਾਂ ਦਾ ਮੌਜੂਦਾ MP, ਇੱਕ ਮੌਜੂਦਾ MLA Aam Aadmi party ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ, ਜਿਸ ਦਾ ਦੁੱਖ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੂੰ ਲੱਗਾ। ਔਰ ਇੱਥੋਂ ਤੱਕ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਵੀ ਇੱਕ ਸੋਸ਼ਲ ਮੀਡੀਆ ਤੇ ਪੰਜਾਬ ਦੇ ਨਾਮੀ ਸ਼ਾਇਰ ਗੁਰਬਚਨ ਗਿੱਲ ਹੋਣਾਂ ਦੀਆਂ ਕੁਝ ਲਾਈਨਾਂ ਲਿਖ ਕੇ ਉਹਨਾਂ ਲੋਕਾਂ ਨੂੰ ਇਸ਼ਾਰਾ ਵੀ ਕੀਤਾ ਤੇ ਲਾਹਨਤਾਂ ਵੀ ਪਾਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਲਿਖਦੇ ਨੇ? ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ, ਪਰ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਉਹ ਲਿਖਦੇ ਨੇ ਅੱਗੇ ਕਿ ਪੰਜਾਬ ਦੀ ਗਰਦਨ ਜਿਹੜਾ ਮਾਣ ਆ ਉਹ ਹਮੇਸ਼ਾ ਨਾਲ ਉੱਚਾ ਰੱਖਾਂਗੇ। ਇਹ ਜਿਹੜੀਆਂ ਚਾਰ ਉੱਪਰਲੀਆਂ ਲਾਈਨਾਂ ਨੇ, ਇਹ ਪੰਜਾਬ ਦੇ ਨਾਮੀ ਸ਼ਾਇਰ ਜਿਹੜੇ ਨੇ ਗੁਰਬਚਨ ਗਿੱਲ ਹੋਣੀ, ਉਹਨਾਂ ਦੀਆਂ ਸਤਰਾਂ ਨੇ ਜਿਹੜੀਆਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਲਿਖ ਕੇ ਇਸ਼ਾਰਾ ਕੀਤਾ, ਲਾਹਨਤਾਂ ਪਾਈਆਂ ਨੇ ਉਹਨਾਂ ਨੂੰ, ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਆਪਣੇ ਆਪ ਨੂੰ ਸੱਚੇ ਸਿਪਾਹੀ ਕਹਿੰਦੇ ਸੀ, ਉਹ ਅੱਜ ਸਿਪਾਹੀ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ। ਜਲੰਧਰ ਤੋਂ ਲੋਕ ਸਭਾ ਮੈਂਬਰ ਜਿਹੜੇ ਇੱਕ ਸਾਲ ਵੀ ਨਹੀਂ ਹੋਇਆ ਜਿਹੜੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ, ਫਿਰ ਉਹ MP ਬਣ ਜਾਂਦੇ ਨੇ ਤੇ ਇੱਕ ਸਾਲ ਹਲੇ ਮਸਾਂ ਹੀ ਹੋਇਆ ਕਿ ਉਹ ਹੁਣ ਆਮ ਆਦਮੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਜਾਂਦੇ ਨੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੁੜ ਤੋਂ ਆਮ ਆਦਮੀ ਪਾਰਟੀ ਵਾਸਤੇ ਉਹਨਾਂ ਨੂੰ ਜਲੰਧਰ ਤੋਂ ਟਿਕਟ ਦਿੱਤੀ ਸੀ, ਲੇਕਿਨ ਇਸ ਦੇ ਬਾਵਜੂਦ ਸੁਸ਼ੀਲ ਰਿੰਕੂ ਹੋਣੀ BJP 'ਚ ਸ਼ਾਮਲ ਹੋ ਗਏ ਨੇ। ਨਾਲ ਦੀ ਨਾਲ ਜਿਹੜੇ ਸਿਆਸੀ ਸ਼ਰੀਕ ਸਨ ਮੰਨੇ ਜਾਂਦੇ ਜਲੰਧਰ ਵੈਸਟ ਤੋਂ, ਜਿਹੜੇ ਨੇ ਸ਼ੀਤਲ ਅੰਗੁਰਾਲ, ਜਿਹੜੇ ਕਿ ਹਾਲਾਂਕਿ ਜਿਨ੍ਹਾਂ ਦਾ ਪਿਛੋਕੜ BJP ਤੋਂ ਹੀ, BJP ਦੇ ਯੁਵਾ ਮੋਰਚਾ ਦੇ ਨੇਤਾ ਰਹਿ ਚੁੱਕੇ ਨੇ, ਲੰਮਾ ਸਮਾਂ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਕਰਦੇ ਰਹੇ ਨੇ। 2022 ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਂਦੇ ਨੇ ਤੇ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਕਾਂਗਰਸ ਪਾਰਟੀ ਦੇ ਸੁਸ਼ੀਲ ਰਿੰਕੂ ਨੂੰ ਹੀ ਕਰੀਬ 4700 ਵੋਟਾਂ ਨਾਲ ਹਰਾ ਕੇ ਪੰਜਾਬ ਦੇ ਵਿਧਾਇਕ ਬਣ ਜਾਂਦੇ ਨੇ। ਪਰ ਅੱਜ ਦੋਨੇ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਛੱਡ ਕੇ BJP 'ਚ ਸ਼ਾਮਲ ਹੋ ਜਾਂਦੇ ਨੇ। ਹਾਲਾਂਕਿ ਦੋਨਾਂ ਦੇ ਵਿੱਚ ਸਿਆਸੀ ਸ਼ਰੀਕੇਬਾਜ਼ੀ ਇੰਨੀ ਸੀ ਕਿ ਲੜਾਈਆਂ, ਝਗੜੇ, ਮੁਕੱਦਮੇਬਾਜ਼ੀ ਇੱਕ ਦੂਜੇ ਦੇ ਖਿਲਾਫ ਚੱਲਦੇ ਆ ਰਹੇ ਸੀ, ਲੇਕਿਨ ਜਦੋਂ ਸੁਸ਼ੀਲ ਰਿੰਕੂ ਹੋਣੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਂਦੇ ਤੇ ਦੋਨਾਂ ਦੀ ਸੁਲ੍ਹਾ ਸਫਾਈ ਵੀ ਹੋ ਜਾਂਦੀ ਹੈ ਤੇ ਹੁਣ ਦੋਨਾਂ ਨੇ ਇੱਕੋ ਵੇਲੇ ਇੱਕੋ ਸਮੇਂ ਆਮ ਆਦਮੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਉਮੀਦ ਤੇ ਚਰਚਾ ਜਤਾਈ ਜਾ ਰਹੀ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਤੇ ਸ਼ੀਤਲ ਅੰਗੁਰਾਲ ਨੂੰ ਜਲੰਧਰ ਜਾਂ ਹੁਸ਼ਿਆਰਪੁਰ, ਕਿਉਂਕਿ ਦੋਨੇ ਰਾਖਵੇਂ ਹਲਕੇ ਨੇ, ਦੋਨੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਦੋਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਬਣਾਇਆ ਜਾ ਸਕਦਾ, ਕਿਉਂਕਿ ਸੁਸ਼ੀਲ ਕੁਮਾਰ ਜਿਹੜੇ ਰਿੰਕੂ ਨੇ ਉਹ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹ ਹੁਣ BJP ਵੱਲੋਂ ਲੜ ਸਕਦੇ ਨੇ। ਸੁਸ਼ੀਲ ਰਿੰਕੂ, ਕਿਉਂਕਿ ਉਹਨਾਂ ਨੇ ਹਜੇ ਇਲੈਕਸ਼ਨ ਲੜਾਉਣ ਨਹੀਂ ਹੋਈ ਭਾਰਤੀ ਜਨਤਾ ਪਾਰਟੀ ਵੱਲੋਂ, ਤੇ ਉਹਨਾਂ ਨੂੰ ਮੈਂਬਰਸ਼ਿਪ ਤੋਂ ਜਿਹੜਾ ਅਸਤੀਫਾ ਵੀ ਦੇਣਾ ਪਏਗਾ। ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਉਹ ਪਾਰਟੀ ਦੀਆਂ ਜਿਹੜੀਆਂ ਮੈਂਬਰਸ਼ਿਪ ਮੁੱਢਲੀ ਆ, ਉਸ ਤੋਂ ਅਸਤੀਫਾ ਦਿੰਦੇ ਨੇ। ਪਰ ਜਿਹੜੀ ਇਹ ਆਮ ਆਦਮੀ ਪਾਰਟੀ ਨੂੰ ਦੁੱਖ ਮਹਿਸੂਸ ਹੋਇਆ, ਉਹਦੇ 'ਚ ਭਗਵੰਤ ਮਾਨ ਹੋਣਾਂ ਨੇ ਵੀ ਜਿਹੜਾ ਲਿਖ ਕੇ ਆਪਣੀ ਭੜਾਸ ਵੀ ਕੱਢੀ ਆ ਤੇ ਉਹਨਾਂ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ। ਇੱਕ ਵਾਰ ਫੇਰ ਉਹਨਾਂ ਨੇ ਕੀ ਲਿਖਿਆ ਹੈਗਾ? ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਪੰਜਾਬ ਦੀ ਗਰਦਨ ਮਾਣ ਨਾਲ ਹਮੇਸ਼ਾ ਉੱਚੀ ਰੱਖਾਂਗੇ। ਇਹ ਮੁੱਖ ਮੰਤਰੀ ਭਗਵੰਤ ਮਾਨ ਹੋਣੀਂ ਲਿਖਦੇ ਨੇ ਔਰ ਇਹਦੇ 'ਚ ਕਈਆਂ ਨੇ ਜਿਹੜੇ ਨੇ ਉਹਨਾਂ ਦੇ ਨਾਲ ਸਹਿਮਤੀ ਵੀ ਜਤਾਈ ਆ। ਜਿਹੜੇ ਸੋਸ਼ਲ ਮੀਡੀਆ ਤੇ ਰਜੀਵ ਸ਼ਰਮਾ ਲਿਖਦੇ ਨੇ ਕਿ ਆਲਵੇਜ਼ ਵਿਦ you Mann Sahib, Bablu ਕਾਨੇ ਕੇ ਵਾਲਾ ਗੁੱਡ। ਬਾਕੀ ਸਾਰੇ ਲਗਾਤਾਰ ਜਿਹੜੇ ਲਿਖਦੇ ਹੈਗੇ ਨੇ ਕਿ ਮਾਨ ਸਾਹਿਬ ਜਿੰਦਾਬਾਦ। ਇੱਕ ਸਾਰਥਿਕ ਮਹਾਜਨ ਲਿਖਦੇ ਨੇ, ਆਮ ਆਦਮੀ ਪਾਰਟੀ ਅਗਰ ਜਿੰਦਾ ਰੱਖਣੀ ਹੈ ਤਾਂ ਉਹ ਸਿਰਫ ਪੁਰਾਣੇ ਵਰਕਰਾਂ ਦੇ ਸਿਰ ਤੇ ਹੀ ਜਿੰਦਾ ਰਹਿ ਸਕਦੀ ਹੈ। ਮਾਨ ਸਾਹਿਬ, ਪੁਰਾਣਾ ਆਮ ਆਦਮੀ ਪਾਰਟੀ ਦੇ ਵਰਕਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ। ਚੰਨਣ ਸਿੰਘ ਖਾਲਸਾ ਲਿਖਦੇ ਨੇ, ਆਲਵੇਜ਼ ਵਿਦ you Mann Sahib. Doctor Bikramjit Purba ਲਿਖਦੇ ਨੇ, ਸਮਾਂ ਬੀਤ ਚੁੱਕਿਆ। ਦੀਪ ਲਹਿਲ ਲਿਖਦੇ ਨੇ ਕਿ ਆਮ ਆਦਮੀ ਪਾਰਟੀ ਨੇ ਇਹਨਾਂ ਬਰਸਾਤੀ ਡੱਡੂਆਂ ਕਰਕੇ ਇਮਾਨਦਾਰ ਵਰਕਰ ਗਵਾ ਲਏ। ਉਮੀਦ ਕਰਦਾ ਕਿ ਪਾਰਟੀ ਨੂੰ ਹੁਣ ਅਕਲ ਆ ਜਾਏਗੀ। ਸੁਖਦੀਪ ਸਿੰਘ ਲਿਖਦੇ ਨੇ, ਪ੍ਰਾਊਡ ਆਫ you. Rajveer ਲਿਖਦੇ ਨੇ, ਕੋਈ ਗੱਲ ਨਹੀਂ, ਗਰਦਨ ਸਿੱਧੀ ਜਾਂ ਨਹੀਂ, ਇਹਨਾਂ ਇਲੈਕਸ਼ਨਾਂ 'ਚ ਪਤਾ ਲੱਗ ਜਾਊਗਾ। ਸਤਨਾਮ ਸਿੰਘ ਗੰਭੀਰ ਲਿਖਦੇ ਨੇ, ਉਹਨਾਂ ਦੀ ਜਿਹੜੀ ਸ਼ਬਦਾਵਲੀ ਆ ਉਹ ਬੜੀ ਇਤਰਾਜ਼ਯੋਗ ਲਿਖੀ ਹੈ, ਜਿਹੜੀ ਪੜ੍ਹੀ ਵੀ ਨਹੀਂ ਜਾ ਸਕਦੀ ਹੈਗੀ, ਪਰ ਕਈ ਲਿਖਦੇ ਨੇ ਕਿ ਅਸੀਂ ਨਹੀਂ ਪਿੱਛੇ ਹਟਦੇ, ਸਾਨੂੰ ਗੁੜ੍ਹਤੀ ਅਣਖ ਨਾਲ ਜੀਣ ਦੀ ਮਿਲੀ ਹੋਈ ਆ। ਲਾਲੀ ਕਲਿਆਣੀਆਂ ਲਿਖਦੇ ਨੇ, ਮਾਨ ਸਾਹਿਬ ਤੁਸੀਂ ਵੀ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਸੁਧਾਰੋ, ਜਦੋਂ ਤੱਕ ਤੁਸੀਂ ਬੇਸ਼ਰਮ ਲੋਕਾਂ ਨੂੰ ਲਿਆਉਂਦੇ ਰਹੋਗੇ ਉਦੋਂ ਤੱਕ ਇਹਨਾਂ ਦਗੜ ਦੱਲੇ ਲੋਕਾਂ ਜਨਤਾ ਨੂੰ ਐਵੇਂ ਮੂਰਖ ਬਣਾਉਂਦੇ ਰਹਿਣਗੇ। ਤੁਸੀਂ ਆਮ ਲੋਕਾਂ ਨੂੰ ਟਿਕਟਾਂ ਦੇਣ ਦੀਆਂ ਗੱਲਾਂ ਕਰਕੇ ਚੋਰਾਂ ਨੂੰ ਆਪਣੇ ਨਾਲ ਰਲਾਉਣ ਲੱਗ ਪਏ ਸੀ, ਤਾਂ ਹੀ ਇਹੋ ਹਾਲ ਹੋਣੇ ਸ਼ੁਰੂ ਹੋ ਗਏ, ਹਲੇ ਵੀ ਸੁਧਰ ਜਾਓ। ਵਿੱਕੀ ਸਰਾਏ ਢੁੱਡੀਕੇ ਲਿਖਦੇ ਨੇ, ਸੀਐਮ ਸਾਹਿਬ ਪੁਰਾਣੇ ਸਾਥੀਆਂ ਦਾ ਖਿਆਲ ਰੱਖੋ, ਔਖੇ ਸਮੇਂ ਇਹੋ ਹੀ ਕੰਮ ਆਉਂਦੇ ਨੇ। ਮਨੋਜ ਲਿਖਦੇ ਨੇ, ਮਾਨ ਸਾਹਿਬ ਜਿਹੜੇ ਬਾਹਰੋਂ ਆਏ ਉਹ ਭੱਜ ਗਏ, ਪਰ ਆਪਣੇ ਪੁਰਾਣੇ ਵਰਕਰਾਂ ਦੀ ਬਾਂਹ ਫੜੋ। ਦਿਲਬਾਗ ਸਰਪੰਚ ਲਿਖਦੇ ਨੇ, ਗੁੱਡ ਨਿਊਜ਼, ਕੂਚੀ ਵਾਲੇ ਵੀ ਚੱਕਵਿਆਂ ਚੁੱਲ੍ਹਿਆਂ ਨੂੰ ਹੀ MP ਦੀ ਟਿਕਟ ਦਿੰਦੇ ਸੀ, ਰਾਤੋਂ ਰਾਤ ਟਕਸਾਲੀ ਇਨਕਲਾਬੀ ਕੱਟੜ ਇਮਾਨਦਾਰ ਦਾ ਸਰਟੀਫਿਕੇਟ ਦੇ ਦਿੰਦੇ ਸੀ, ਚੱਕਵੇਂ ਚੁੱਲ੍ਹੇ ਮਾਨ ਸਾਹਿਬ ਹੋਰ ਲਾਓ। ਸੌਰਵ ਗੋਇਲ ਲਿਖਦੇ ਨੇ, ਸੀਐਮ ਸਾਹਿਬ ਸ਼੍ਰੀ ਚਮਕੌਰ ਸਾਹਿਬ ਹਲਕੇ ਵਾਲਿਆਂ ਦਾ ਵੀ ਧਿਆਨ ਕਰੋ ਪਲੀਜ਼, ਬਹੁਤ ਬੁਰਾ ਹਾਲ ਹੈ ਇਸ ਇਲਾਕੇ ਦਾ। ਵਿੱਕੀ ਕੋਟਲੀ ਲਿਖਦੇ ਨੇ, ਸਰ ਆਪਣੇ ਵਰਕਰ ਦੀ ਕਦਰ ਕਰੋ, ਇਹ ਤਾਂ ਆਉਂਦੇ ਜਾਂਦੇ ਰਹਿਣਗੇ। ਸੰਜੇ ਚੌਧਰੀ ਲਿਖਦੇ ਨੇ, ਕਾਂਗਰਸ ਵਿੱਚ ਇੱਕ ਬੰਦੇ ਨੂੰ ਲਿਆ ਕੇ ਉਸ ਨੂੰ MP ਦੀ ਟਿਕਟ ਦੇ ਕੇ ਜਿਤਾਇਆ, ਉਹੀ ਬੰਦਾ ਆਖਰ ਕਾਂਗਰਸ ਤੋਂ ਆਮ ਆਦਮੀ ਪਾਰਟੀ ਵਿੱਚ, ਆਮ ਆਦਮੀ ਪਾਰਟੀ ਤੋਂ ਭਾਰਤੀ ਜਨਤਾ ਪਾਰਟੀ ਚਲਾ ਗਿਆ। ਪਰ ਇੱਕ ਜਿਉਂਦੀ ਜਾਗਦੀ ਮਿਸਾਲ ਸਾਹਮਣੇ ਆਮ ਆਦਮੀ ਪਾਰਟੀ ਦੀ, ਜੋ ਲੋਕ ਦੂਜੀਆਂ ਪਾਰਟੀਆਂ ਤੋਂ ਤੁਹਾਡੀ ਪਾਰਟੀ ਵਿੱਚ ਆਏ, ਉਹ ਹਮੇਸ਼ਾ ਤੁਹਾਡਾ ਨੁਕਸਾਨ ਕਰਨਗੇ। ਸਮਾਂ ਆਉਣ ਤੇ ਉਹ ਮੌਕਾ ਦੇਖ ਕੇ ਆਪਣੇ ਫਾਇਦੇ ਲਈ ਦੂਜੀਆਂ ਪਾਰਟੀਆਂ ਵਿੱਚ ਚਲੇ ਜਾਣਗੇ। ਸੁਖ ਸ਼ਰਮਾ ਮਹਿਮਾ ਲਿਖਦੇ ਨੇ, ਪਾਰਟੀ ਸਾਡੀ ਮਿਹਨਤ ਨੂੰ ਭੁੱਲ ਗਈ ਹੈ। ਅਸੀਂ ਸੱਚੀਓ ਆਮ ਘਰਾਂ ਦੇ ਸਾਂ, ਪਰ 2013 ਤੋਂ ਪਾਰਟੀ ਨਾਲ ਹੀ ਰਹਾਂਗੇ। ਆਮ ਘਰਾਂ ਦੇ ਹੀ ਜਿਹੜੇ ਲੋਕ ਨੇ ਉਹਨਾਂ ਨੂੰ ਪਹਿਲ ਦਿਓ, ਬਾਹਰਲਿਆਂ ਦਾ ਖਹਿੜਾ ਛੱਡੋ। ਲੱਖਾ ਲਿਖਦੇ ਨੇ, ਭੁੱਲਰ ਕੋਈ ਗੱਲ ਇੱਕ ਨਹੀਂ, MLA ਗਿਆ ਇੱਕ ਆਇਆ ਤੇ ਹਾਲੇ ਤੱਕ ਤਾਂ 92 ਪੂਰੇ ਨੇ, MP ਦੀ ਵੈਸੇ ਵੀ ਮਿਆਦ ਖਤਮ ਹੋ ਗਈ ਸੀ। ਇਹ ਬਹੁਤ ਸਾਰੇ ਲੋਕਾਂ ਨੇ ਜਿਹੜੇ ਕਮੈਂਟ ਲਿਖੇ ਨੇ, ਨਸੀਹਤਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਵੀ ਦਿੱਤੀਆਂ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਨੂੰ ਝਟਕਾ ਲੱਗਾ ਹੋਊਗਾ ਕਿ ਇੱਕ ਮੌਜੂਦਾ MP ਜਿਹਨੂੰ ਮੁੜ ਤੋਂ ਟਿਕਟ ਦਿੱਤੀ ਗਈ ਔਰ ਇੱਕ MLA, ਉਹ ਵੀ ਦੋਨੇ ਜਾਣੇ ਭਾਰਤੀ ਜਨਤਾ ਪਾਰਟੀ 'ਚ ਜਿਹੜੇ ਨੇ ਉਹ ਚਲੇ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੇ ਤਿੰਨ ਵਿਧਾਇਕਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ, ਗੋਲਡੀ ਕੰਬੋਜ, ਗੋਲਡੀ ਮੁਸਾਫਰ ਅਤੇ ਰਜਿੰਦਰ ਪਾਲ ਕੌਲ ਸ਼ੀਨਾ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਇਲਜ਼ਾਮ ਲਗਾਏ ਨੇ ਕਿ ਉਹਨਾਂ ਨੂੰ ਖਰੀਦਣ ਦੀਆਂ ਗੱਲਾਂ ਹੋ ਰਹੀਆਂ ਨੇ। ਗੋਲਡੀ ਕੰਬੋਜ ਨੇ ਤੇ ਇੱਥੋਂ ਤੱਕ ਦੋਸ਼ ਲਗਾ ਦਿੱਤੇ ਕਿ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਵਾਸਤੇ 25 ਕਰੋੜ ਦੀ ਆਫਰ ਵੀ ਹੋ ਚੁੱਕੀ ਆ। ਹਾਲਾਂਕਿ ਆਮ ਆਦਮੀ ਪਾਰਟੀ ਦੇ MLAs ਨੇ ਪਹਿਲਾਂ ਵੀ ਆਪਰੇਸ਼ਨ ਲੋਟਸ ਚਲਾਇਆ ਸੀ, ਲੇਕਿਨ ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ। ਲੇਕਿਨ ਇੱਕ ਵਾਰ ਫੇਰ ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਹੋਣਾਂ ਨੇ ਇਹ ਫੇਰ ਇੱਕ ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮ ਲਗਾਏ ਨੇ। ਲੇਕਿਨ ਜਿਹੜੀਆਂ ਲਾਈਨਾਂ ਸਤਰਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਲੋਕਾਂ ਦੇ ਸਨਮੁਖ ਹੋ ਕੇ ਲਾਹਨਤਾਂ ਦੇ ਰੂਪ ਵਿੱਚ ਪਾਈਆਂ ਨੇ, ਉਹ ਲਾਜ਼ਮੀ ਤੌਰ ਤੇ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਚਿੰਤਾ ਦੇ ਵਿੱਚ ਹੈ ਕਿ ਅਗਰ ਪਾਰਟੀ ਦੇ ਉਮੀਦਵਾਰ ਹੀ ਭੱਜਣੇ ਸ਼ੁਰੂ ਹੋ ਗਏ ਤੇ ਫਿਰ ਪਾਰਟੀ ਦਾ ਕੀ ਬਣੇਗਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।